2, 1, live.
ਕਿਸਾਨ ਵੱਲੋਂ ਵੱਡਾ ਕਰਜ਼ਾ ਚੁੱਕ ਕੇ ਬੜੇ ਲਾਡਾਂ ਨਾਲ ਅਤੇ ਪਿਆਰਾਂ ਨਾਲ ਪਾਲੀ ਹੋਈ ਧੀ ਕੈਨੇਡਾ ਭੇਜੀ ਸੀ ਅਤੇ ਉੱਥੇ 2 ਸਾਲ ਤੋਂ ਪੜ੍ਹ ਰਹੀ ਸੀ, ਪਰ ਅਚਾਨਕ ਨਵਦੀਪ ਕੌਰ ਨੂੰ ਜਿਹੜਾ ਬ੍ਰੇਨ ਜਿਹੜਾ ਉਸਦਾ ਹੈਮਰ ਹੋ ਜਾਂਦਾ ਹੈ, ਹੈਮਰਜ ਕਾਰਨ, ਬ੍ਰੇਨ ਹੈਮਰਜ ਕਾਰਨ ਜਿਹੜੀ ਨਵਦੀਪ ਕੌਰ ਦੀ ਮੌਤ ਹੋ ਗਈ ਹੈ। ਤੇ ਇਸ ਦੇ ਚੱਲਦਿਆਂ ਜਦੋਂ ਇਹ ਦੁਖਦਾਇਕ ਸਮਾਚਾਰ ਮਾਪਿਆਂ ਨੂੰ ਪਤਾ ਲੱਗਿਆ ਤਾਂ ਪੂਰੇ ਪਿੰਡ ਵਿੱਚ ਹੈ ਜਿਹੜੀ ਸੋਗ ਦੀ ਲਹਿਰ ਫੈਲ ਗਈ ਹੈ। ਤੇ ਇਸ ਦੇ ਚੱਲਦਿਆਂ ਜਿੱਥੇ ਪੂਰਾ ਪਰਿਵਾਰ ਸਦਮੇ ਵਿੱਚ ਹੈ ਤਾਂ ਉੱਥੇ ਹੀ ਇਲਾਕੇ 'ਚ ਵੀ ਪੂਰਾ ਸੋਗਮਈ ਲਹਿਰ ਹੈ ਜਿਹੜੀ ਉਹ ਫੈਲੀ ਹੋਈ ਹੈ। ਤਾਂ ਬੜੇ ਚਾਵਾਂ ਨਾਲ ਜਿਹੜੀ ਆ ਲਾਡਾਂ ਨਾਲ ਪਾਲੀ ਹੋਈ ਧੀ ਕੈਨੇਡਾ ਭੇਜੀ ਸੀ ਅਤੇ 2 ਸਾਲ ਤੋਂ ਪੜ੍ਹਾਈ ਜਿਹੜੀ ਆਪਣੀ ਪੂਰੀ ਕਰ ਰਹੀ ਸੀ ਲੜਕੀ, ਪਰ ਅਚਾਨਕ ਨਵਦੀਪ ਕੌਰ ਦਾ ਜਿਹੜੇ ਆ ਦਿਮਾਗ ਦੀ ਨਾੜੀ ਫਟਣ ਕਾਰਨ ਮੌਕੇ ਤੇ ਜਿਹੜੀ ਆ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਜਾਂਦੀ ਹੈ ਤੇ ਇਸੇ ਦੇ ਚੱਲਦਿਆਂ ਪੂਰੇ ਪਰਿਵਾਰ ਵਿੱਚ ਪੂਰੀ ਸੋਗ ਦੀ ਲਹਿਰ ਫੈਲੀ ਗਈ ਹੈ। ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਨੌਜਵਾਨ ਆਪਣਾ ਭਵਿੱਖ ਚਮਕਾਉਣ ਦੇ ਲਈ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ ਤੇ ਉੱਥੇ ਜਾ ਕੇ ਪੜ੍ਹਾਈ ਕਰਕੇ ਚੰਗੀਆਂ ਮੱਲਾਂ ਮਾਰ ਰਹੇ ਨੇ, ਪਰ ਉਧਰ ਅਜਿਹੀਆਂ ਦੁਖਦਾਇਕ ਘਟਨਾਵਾਂ ਵੀ ਜਿਹੜੀਆਂ ਹਿਰਦੇ ਵਲੰਦਰ ਕੇ ਰੱਖ ਰਹੀਆਂ ਨੇ ਕਿ ਜਿਹੜੇ ਬੜੇ ਸੁਪਨੇ ਲੈ ਕੇ ਵਿਦੇਸ਼ ਜਾਂਦੇ ਨੇ ਬੱਚੇ, ਉਹਨਾਂ ਨਾਲ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤਾਂ ਨਾਭਾ ਦੇ ਪਿੰਡ ਪਾਲੀਆਂ ਖੁਰਦ ਦੀ ਇਹ ਜਿਹੜੀ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਨਵਦੀਪ ਕੌਰ 2 ਸਾਲ ਪਹਿਲਾਂ ਕੈਨੇਡਾ ਦੇ ਬਰੈਂਪਟਨ ਵਿੱਚ ਜਿਹੜੇ ਆ ਪੜ੍ਹਨ ਗਈ ਸੀ, ਪਰ ਉੱਥੇ ਅਚਾਨਕ ਉਸ ਦੇ ਦਿਮਾਗ ਦੀ ਨਾੜੀ ਫਟਣ ਕਾਰਨ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਮੌਕੇ ਤੇ ਹੀ ਦੱਸਿਆ ਜਾ ਰਿਹਾ ਲੜਕੀ ਦੇ ਇਲਾਜ ਦੌਰਾਨ ਮੌਤ ਹੋਈ ਹੈ। ਤਾਂ ਇਸ ਘਟਨਾ ਦੇ ਕਾਰਨ ਪੂਰੇ ਇਲਾਕੇ ਵਿੱਚ ਅਤੇ ਪੂਰੇ ਪਰਿਵਾਰ ਵਿੱਚ ਸੋਗ ਦੀ ਲਹਿਰ ਬਣੀ ਹੋਈ ਹੈ। ਤਾਂ ਅੰਦਾਜ਼ਾ ਲਗਾ ਲਓ ਕਿ ਜਿਹੜੇ ਮਾਪੇ ਆਪਣਾ ਪੁੱਤ ਨੂੰ ਜਾਂ ਆਪਣੀ ਧੀ ਨੂੰ ਲੱਖਾਂ ਰੁਪਏ ਦਾ ਕਰਜ਼ਾ ਚੁੱਕ ਕੇ ਵਿਦੇਸ਼ ਭੇਜਦੇ ਨੇ ਤੇ ਚੰਗੇ ਸੁਪਨੇ ਦੀ ਆਸ ਉਮੀਦ ਕਰਦੇ ਆ ਕਿ ਚੰਗਾ ਸਾਡੇ ਬੱਚਿਆਂ ਦਾ ਭਵਿੱਖ ਬਣੇਗਾ, ਪਰ ਕਿਤੇ ਨਾ ਕਿਤੇ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ ਤਾਂ ਉਹ ਜ਼ਰੂਰ ਹਿਰਦੇ ਵਲੁੰਦਰ ਕੇ ਰੱਖ ਦਿੰਦੀਆਂ ਨੇ। ਤੇ ਨਵਦੀਪ ਕੌਰ ਦਾ ਪਰਿਵਾਰ ਪੂਰੇ ਸਦਮੇ 'ਚ ਹੈ ਤੇ ਇਸ ਦੇ ਚੱਲਦਿਆਂ ਹੀ ਪੂਰੇ ਸੋਗਮਈ ਲਹਿਰ ਹੈ ਜਿਹੜੀ ਪੂਰੇ ਇਲਾਕੇ ਵਿੱਚ ਬਣੀ ਹੋਈ ਹੈ। ਤਾਂ ਨਵਦੀਪ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਜਿਹੜੇ ਮੌਕੇ ਤੇ ਹਾਲਾਤ ਬਿਆਨ ਕੀਤੇ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਗੁਰਪ੍ਰੀਤ ਜੀ, ਕੀ ਹੋਇਆ, ਕਿੱਦਾਂ ਤੁਹਾਨੂੰ ਪਤਾ ਲੱਗਿਆ ਬੇਟੀ ਬਾਰੇ?
ਬੇਟੀ ਬਾਰੇ ਵੀਰ ਜੀ ਇੱਧਰ ਨੂੰ ਫੋਨ ਆਇਆ ਸੀ ਉਹਦਾ, ਕਾਨਫਰੰਸ ਤੇ ਲਾ ਰਹੀ ਸੀ ਸਾਨੂੰ, ਅਸੀਂ ਆਨਲਾਈਨ ਨਹੀਂ ਸੀ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲੇ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਵੀ ਉਹਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ ਸਾਨੂੰ। ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ ਤਿੰਨ ਵਾਰ ਰੁਕ ਚੁੱਕੀ ਹੈ ਜੀ। ਤੇ ਜੀ ਉਹ ਤੋਂ ਬਾਅਦ 'ਚ ਦੂਜੇ ਦਿਨ ਜਦ ਉਹਨੂੰ ਬੱਚੇ ਮਿਲਣ ਗਏ, ਉਹਨਾਂ ਨੂੰ ਪਛਾਣ ਰਹੀ ਸੀ ਜੀ, ਹਾਲਤ ਠੀਕ ਸੀ, ਮੂੰਹ 'ਚ ਪਾਇਪ ਪਏ ਤੇ ਉਹਦੇ ਕਰਕੇ ਬੋਲ ਨਹੀਂ ਤੀ ਪਾਉਂਦੀ ਹੈਗੀ ਜੀ। ਉਹ ਤੋਂ ਬਾਅਦ 'ਚ ਜੀ ਜਿਹੜੇ ਉਹਨਾਂ ਨੇ ਕਲਾਊਡ ਖੁਰਨ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਨ ਦਿੱਤੀ ਹੈ ਜੀ, ਉਹਦੇ ਨਾਲ ਜੀ ਉਹਦਾ ਵੀ ਜਿਹੜੀ ਬ੍ਰੇਨ ਦੀ ਨਾਲੀ ਸੀ ਉਹ ਫਟ ਗਈ ਜੀ। ਉਹ ਤੋਂ ਬਾਅਦ 'ਚ ਜੀ ਸਾਨੂੰ ਰਾਤ ਨੂੰ ਫੋਨ ਆਇਆ ਜੀ, ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ, ਵੀ 50-50 ਚਾਂਸ ਨੇ, ਵਿੱਚ ਕੋਈ ਚਾਂਸ ਨਹੀਂ ਹੈਗਾ ਜੀ, ਵੀ ਬਾਕੀ ਉਹ ਹੈ ਜੀ। ਉਹ 3 ਵਜੇ ਜੀ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ, ਕਹਿੰਦੇ ਵੀ ਆਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸ਼ 'ਚ ਨਹੀਂ ਡਾਕਟਰ ਕੁਛ ਵੀ ਕਹਿ ਸਕਦੇ ਵੀ। ਉਹ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਵੀ ਇਹ 'ਚ 72 ਘੰਟੇ ਦਾ ਕੁਛ ਨਹੀਂ ਕਹਿ ਸਕਦੇ ਜੀ ਇਹਦਾ, 72 ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜੀ। ਫਿਰ ਜਿਹੜੀ MRI ਹੋਈ ਆ ਜੀ, ਉਹ 'ਚ ਡਾਕਟਰ ਕਹਿ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜਾਊਗੀ ਜਾਂ ਨਾ ਹੋ ਜਾਊਗੀ, ਵੀ ਇਹਨੂੰ 6 ਮਹੀਨੇ ਵੀ ਲੱਗ ਸਕਦੇ ਆ ਹੋਸ਼ ਆਉਣ ਨੂੰ, ਹੋ ਜੇ ਮਹੀਨੇ 'ਚ ਠੀਕ ਹੋ ਜੇ, ਵੀ ਕੋਈ ਜ਼ਿੰਮੇਵਾਰੀ ਨਹੀਂ ਜੀ ਹੈਗੀ। ਉਦੋਂ ਬਾਅਦ 'ਚ ਜਿਹੜੀ MRI ਫੇਰ ਹੋਈ ਆ ਜੀ, ਉਹ 'ਚ ਡਾਕਟਰ ਕਹਿੰਦੇ ਵੀਰੇ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਹੈ ਵੀ ਜਿਹੜੇ ਫਿਰ ਸਾਨੂੰ ਪਰਸੋਂ ਰਾਤ ਨੂੰ ਜਿਹੜਾ ਫੋਨ ਆਇਆ ਜੀ, ਉਹ 'ਚ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂੰਹ ਰਾਹੀਂ ਨੱਕ ਰਾਹੀਂ ਆ ਰਹੇ ਨੇ, ਵੀ ਵੈਂਟੀ ਤੋਂ ਲਾਹੁਣੀ ਪੈਣੀ ਹੈ ਜੀ, ਵੀ ਹੁਣ ਅਸੀਂ ਇਹਨੂੰ ਹੋਰ ਵੇਟ ਨਹੀਂ ਕਰ ਸਕਦੇ ਹੈਗੇ। ਉਹ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ ਉਹਦੀ।
ਕਦੋਂ ਗਈ ਸੀ ਤੇ ਕਿੱਦਾਂ ਭੇਜਿਆ ਉਸ ਬੇਟੀ?
ਇਹ ਜੀ 22 ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਸੀ, ਉਹ ਪੂਰਾ ਹੋ ਗਿਆ ਤੇ ਹੁਣ ਇਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ 'ਚ ਜਦੇ ਬਿਮਾਰ ਹੋ ਗਈ ਹੈ ਜੀ।
ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ?
ਸਾਡੀ ਜੀ ਮਤਲਬ 7 ਤਰੀਕ ਨੂੰ ਹੋਈ ਹੈ ਜੀ, 8 ਨੂੰ ਤਾਂ ਫਿਰ ਕਾਨਫਰੰਸ ਤੇ ਸਾਡੀ ਹੋ ਨਹੀਂ ਪਾਈ ਉਹਦੇ ਨਾਲ ਗੱਲ। ਹਾਂਜੀ, 7 ਤਰੀਕ ਨੂੰ ਗੱਲ ਹੋਈ ਹੈ ਸਾਡੀ।
ਬੇਟੀ ਨੂੰ ਜਦੋਂ ਭੇਜਿਆ, ਕਿਸੇ ਤਰ੍ਹਾਂ ਦਾ ਕੋਈ ਲੋਨ ਲਿੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਛ ਜ਼ਮੀਨ ਜਾਂ ਕੁਝ ਕਰਕੇ?
ਇੱਕ ਤਾਂ ਜੀ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ ਉਹ ਵੇਚੀ ਤੀ ਅਸੀਂ ਨੇ, ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਸੀ ਜੀ। ਵੈਸੇ ਤਾਂ ਜੀ ਸੋਚ ਰਹੀ ਸੀ, ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈ ਆ, ਤੂੰ ਸਟੱਡੀ ਕਰ, ਅਸੀਂ ਤੇਰੇ ਹੀਲੇ ਅਸੀਂ ਹੱਲ ਕਰਨੇ ਨੇ, ਅਸੀਂ ਕਿਵੇਂ ਮਰਜ਼ੀ ਕਰੀਏ, ਵੀ ਤੂੰ ਇਹ ਚੀਜ਼ ਨਾ ਸੋਚ, ਵੀ ਤੂੰ ਆਪਣੀ ਸਟੱਡੀ ਕਰਦੀ ਆ, ਸਟੱਡੀ ਕਰ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ ਹਾਂ, ਅਸੀਂ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ, ਅਸੀਂ ਡੈੱਡ ਬੋਡੀ ਹੈ ਜਿਹੜੀ ਉਹਨੂੰ ਇੰਡੀਆ ਲੈ ਕੇ ਆ ਸਕੀਏ।
ਹਲੀਨ ਜੀ, ਤੁਹਾਡੀ ਸਿਸਟਰ ਨਾਲ ਕਦੋਂ ਤੁਹਾਡੀ ਗੱਲ ਹੋਈ ਸੀਗੀ? 5 ਨਵੰਬਰ ਨੂੰ ਉਹਦਾ ਬਰਥਡੇ ਵੀ ਸਤੰਬਰ ਦਾ।
ਉਹਦੇ ਗਿਰਨ ਤੋਂ ਪਹਿਲਾਂ ਹੀ ਹੋਈ ਆ, ਉਹ ਤੋਂ ਬਾਅਦ ਨਹੀਂ ਹੋਈ ਕਦੇ ਵੀ।
ਬਰਥਡੇ ਵਾਲੇ ਦਿਨ ਗੱਲ ਹੋਈ ਸੀਗੀ ਉਹਨਾਂ ਨਾਲ? ਠੀਕ ਸੀਗੇ ਉਦੋਂ?
ਉਦੋਂ ਐਨ ਠੀਕ ਸੀਗੀ।
ਇਹ ਬਹੁਤ ਮੰਦਭਾਗਾ ਜੀ, ਪਰਿਵਾਰ ਦੇ ਲਈ ਵੀ, ਸਾਡੇ ਨਗਰ ਦੇ ਲਈ ਵੀ, ਕਿਉਂਕਿ ਇੱਕ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ, ਆਪਦੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਵਾਹ ਲੱਗਦੀ ਸੀ ਆਪਣੇ ਵਿੱਤ ਤੋਂ ਵੱਧ, ਜਿਵੇਂ ਦੱਸਿਆ ਨਾ ਗੁਰਪ੍ਰੀਤ ਸਿੰਘ ਜੀ ਨੇ ਵੀ ਕਰਜ਼ਾ, ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈ ਹੈ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟ ਲਈ ਬੱਚਾ ਐਲੀਜੀਬਲ ਹੋ ਗਿਆ ਸੀ, ਪਰ ਕੁਦਰਤ ਦੀ ਜਿਹੜੀ ਡਾਹ ਨਹੀਂ ਲਈ ਜਾ ਸਕੀ।
ਇਹ ਕਿਉਂਕਿ ਹੁਣ ਅੱਜ ਉਸ ਬੱਚੇ ਨੇ ਪਰਿਵਾਰ ਦਾ ਸਹਾਰਾ ਬਣਨਾ ਸੀ। ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸ 'ਤੇ ਕਿ ਬੱਚਾ ਇਹਦੇ ਚੰਗੇ ਭਵਿੱਖ ਲਈ ਤੇ ਇਹ ਜਿਹੜਾ ਇੱਕ ਬੱਚੀ ਹੋਰ ਵੀ ਆ ਛੋਟੀ ਇਸ ਤੋਂ ਵੀ, ਉਹਦੇ ਵਾਸਤੇ ਵੀ ਬੱਚਾ ਜਿਹੜਾ ਜਾਂ ਇਹਨਾਂ ਦੇ ਵੀ ਬੁਢਾਪੇ ਦਾ ਸਹਾਰਾ ਬਣੂਗਾ। ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਵਿੱਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾ ਤੀ, ਪਰ ਜਿਹੜੇ ਇਹ ਮੰਦਭਾਗੀ ਘਟਨਾ ਨੇ ਪਰਿਵਾਰ ਤਾਂ ਝੰਜੋੜ ਕੇ ਰੱਖਿਆ ਹੀ ਰੱਖਿਆ, ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਹ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਹਾਂ NRI department India ਦਾ ਜਿਹੜਾ ਜਾਂ ਸਾਡੀ ਪੰਜਾਬ ਸਰਕਾਰ ਹੈ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਹਾਂ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ, ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਇਹ ਪੂਰੀ ਦੀ ਪੂਰੀ ਬਾਹ ਲਾਈ ਹੈ ਤੇ ਹੁਣ ਪਰਿਵਾਰ ਬੇਵਸ।
ਸਮਾਚਾਰ ਮਾਪਿਆਂ ਨੂੰ ਪਤਾ ਲੱਗਿਆ ਤਾਂ ਪੂਰੇ ਪਿੰਡ ਵਿੱਚ ਹੈ ਜਿਹੜੀ ਸੋਗ ਦੀ ਲਹਿਰ ਫੈਲ ਗਈ ਹੈ ਤੇ ਇਸ ਦੇ ਚੱਲਦਿਆਂ ਜਿੱਥੇ ਪੂਰਾ ਪਰਿਵਾਰ ਸਦਮੇ ਵਿੱਚ ਹੈ ਤਾਂ ਉੱਥੇ ਹੀ ਇਲਾਕੇ 'ਚ ਵੀ ਪੂਰਾ ਸੋਗਮਈ ਲਹਿਰ ਹੈ ਜਿਹੜੀ ਉਹ ਫੈਲੀ ਹੋਈ ਹੈ। ਤਾਂ ਬੜੇ ਚਾਵਾਂ ਨਾਲ ਜਿਹੜੀ ਆ ਲਾਡਾਂ ਨਾਲ ਪਾਲੀ ਹੋਈ ਧੀ ਕੈਨੇਡਾ ਭੇਜੀ ਸੀ ਅਤੇ 2 ਸਾਲ ਤੋਂ ਪੜ੍ਹਾਈ ਜਿਹੜੀ ਆਪਣੀ ਪੂਰੀ ਕਰ ਰਹੀ ਸੀ ਲੜਕੀ, ਪਰ ਅਚਾਨਕ ਨਵਦੀਪ ਕੌਰ ਦਾ ਜਿਹੜੇ ਆ ਦਿਮਾਗ ਦੀ ਨਾੜੀ ਫਟਣ ਕਾਰਨ ਮੌਕੇ ਤੇ ਜਿਹੜੀ ਆ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਜਾਂਦੀ ਹੈ ਤੇ ਇਸੇ ਦੇ ਚੱਲਦਿਆਂ ਪੂਰੇ ਪਰਿਵਾਰ ਵਿੱਚ ਪੂਰੀ ਸੋਗ ਦੀ ਲਹਿਰ ਫੈਲੀ ਗਈ ਹੈ। ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਨੌਜਵਾਨ ਆਪਣਾ ਭਵਿੱਖ ਚਮਕਾਉਣ ਦੇ ਲਈ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ ਤੇ ਉੱਥੇ ਜਾ ਕੇ ਪੜ੍ਹਾਈ ਕਰਕੇ ਚੰਗੀਆਂ ਮੱਲਾਂ ਮਾਰ ਰਹੇ ਨੇ, ਪਰ ਉਧਰ ਅਜਿਹੀਆਂ ਦੁਖਦਾਇਕ ਘਟਨਾਵਾਂ ਵੀ ਜਿਹੜੀਆਂ ਹਿਰਦੇ ਵਲੰਦਰ ਕੇ ਰੱਖ ਰਹੀਆਂ ਨੇ ਕਿ ਜਿਹੜੇ ਬੜੇ ਸੁਪਨੇ ਲੈ ਕੇ ਵਿਦੇਸ਼ ਜਾਂਦੇ ਨੇ ਬੱਚੇ, ਉਹਨਾਂ ਨਾਲ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤਾਂ ਨਾਭਾ ਦੇ ਪਿੰਡ ਪਾਲੀਆਂ ਖੁਰਦ ਦੀ ਇਹ ਜਿਹੜੀ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਨਵਦੀਪ ਕੌਰ 2 ਸਾਲ ਪਹਿਲਾਂ ਕੈਨੇਡਾ ਦੇ ਬਰੈਂਪਟਨ ਵਿੱਚ ਜਿਹੜੇ ਆ ਪੜ੍ਹਨ ਗਈ ਸੀ, ਪਰ ਉੱਥੇ ਅਚਾਨਕ ਉਸ ਦੇ ਦਿਮਾਗ ਦੀ ਨਾੜੀ ਫਟਣ ਕਾਰਨ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਮੌਕੇ ਤੇ ਹੀ ਦੱਸਿਆ ਜਾ ਰਿਹਾ ਲੜਕੀ ਦੇ ਇਲਾਜ ਦੌਰਾਨ ਮੌਤ ਹੋਈ ਹੈ। ਤਾਂ ਇਸ ਘਟਨਾ ਦੇ ਕਾਰਨ ਪੂਰੇ ਇਲਾਕੇ ਵਿੱਚ ਅਤੇ ਪੂਰੇ ਪਰਿਵਾਰ ਵਿੱਚ ਸੋਗ ਦੀ ਲਹਿਰ ਬਣੀ ਹੋਈ ਹੈ। ਤਾਂ ਅੰਦਾਜ਼ਾ ਲਗਾ ਲਓ ਕਿ ਜਿਹੜੇ ਮਾਪੇ ਆਪਣਾ ਪੁੱਤ ਨੂੰ ਜਾਂ ਆਪਣੀ ਧੀ ਨੂੰ ਲੱਖਾਂ ਰੁਪਏ ਦਾ ਕਰਜ਼ਾ ਚੁੱਕ ਕੇ ਵਿਦੇਸ਼ ਭੇਜਦੇ ਨੇ ਤੇ ਚੰਗੇ ਸੁਪਨੇ ਦੀ ਆਸ ਉਮੀਦ ਕਰਦੇ ਆ ਕਿ ਚੰਗਾ ਸਾਡੇ ਬੱਚਿਆਂ ਦਾ ਭਵਿੱਖ ਬਣੇਗਾ, ਪਰ ਕਿਤੇ ਨਾ ਕਿਤੇ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ ਤਾਂ ਉਹ ਜ਼ਰੂਰ ਹਿਰਦੇ ਵਲੁੰਦਰ ਕੇ ਰੱਖ ਦਿੰਦੀਆਂ ਨੇ। ਤੇ ਨਵਦੀਪ ਕੌਰ ਦਾ ਪਰਿਵਾਰ ਪੂਰੇ ਸਦਮੇ 'ਚ ਹੈ ਤੇ ਇਸ ਦੇ ਚੱਲਦਿਆਂ ਹੀ ਪੂਰੇ ਸੋਗਮਈ ਲਹਿਰ ਹੈ ਜਿਹੜੀ ਪੂਰੇ ਇਲਾਕੇ ਵਿੱਚ ਬਣੀ ਹੋਈ ਹੈ। ਤਾਂ ਨਵਦੀਪ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਜਿਹੜੇ ਮੌਕੇ ਤੇ ਹਾਲਾਤ ਬਿਆਨ ਕੀਤੇ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਗੁਰਪ੍ਰੀਤ ਜੀ, ਕੀ ਹੋਇਆ, ਕਿੱਦਾਂ ਤੁਹਾਨੂੰ ਪਤਾ ਲੱਗਿਆ ਬੇਟੀ ਬਾਰੇ?
ਬੇਟੀ ਬਾਰੇ ਵੀਰ ਜੀ ਇੱਦਣ ਫੋਨ ਆਇਆ ਸੀ ਉਹਦਾ, ਕਾਨਫਰੰਸ 'ਤੇ ਲਾ ਰਹੀ ਸੀ ਸਾਨੂੰ। ਅਸੀਂ ਆਨਲਾਈਨ ਨਹੀਂ ਸੀ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲਿਆਂ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਵੀ ਉਹਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ ਸਾਨੂੰ। ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ, ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ 3 ਵਾਰ ਰੁਕ ਚੁੱਕੀ ਹੈ ਜੀ। ਅਤੇ ਜੀ ਉਹ ਤੋਂ ਬਾਅਦ 'ਚ ਦੂਜੇ ਦਿਨ ਜਦ ਉਹਨੂੰ ਬੱਚੇ ਮਿਲਣ ਗਏ, ਉਹਨਾਂ ਨੂੰ ਪਹਿਚਾਣ ਰਹੀ ਸੀ ਜੀ, ਹਾਲਤ ਠੀਕ ਸੀ, ਮੂੰਹ 'ਚ ਪਾਇਪ ਪਏ ਤੇ ਉਹਦੇ ਕਰਕੇ ਬੋਲ ਨਹੀਂ ਤੀ ਪਾਉਂਦੀ ਹੈਗੀ ਜੀ। ਉਹ ਤੋਂ ਬਾਅਦ 'ਚ ਜਿਹੜੇ ਉਹਨਾਂ ਨੇ ਕਲਾਊਡ ਖੁਰਨ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਨ ਦਿੱਤੀ ਹੈ ਜੀ, ਉਹਦੇ ਨਾਲ ਜੀ ਉਹਦਾ ਵੀ ਜਿਹੜੀ ਬ੍ਰੇਨ ਦੀ ਨਾਲੀ ਸੀ ਉਹ ਫਟ ਗਈ ਜੀ। ਉਹ ਤੋਂ ਬਾਅਦ 'ਚ ਜੀ ਸਾਨੂੰ ਰਾਤ ਨੂੰ ਫੋਨ ਆਇਆ ਜੀ, ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ, ਵੀ 50-50 ਚਾਂਸ ਨੇ, ਵਿੱਚ ਕੋਈ ਚਾਂਸ ਨਹੀਂ ਹੈਗਾ ਜੀ, ਵੀ ਬਾਕੀ ਉਹ ਹੈ ਜੀ। ਉਹ 3 ਵਜੇ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ, ਕਹਿੰਦੇ ਵੀ ਆਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸ਼ 'ਚ ਨਹੀਂ ਡਾਕਟਰ ਕੁਛ ਵੀ ਕਹਿ ਸਕਦੇ। ਵੀ ਉਹ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਵੀ ਇਹ 'ਚ 72 ਘੰਟੇ ਦਾ ਕੁਛ ਨਹੀਂ ਕਹਿ ਸਕਦੇ ਜੀ ਇਹਦਾ। 72 ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜੀ। ਫਿਰ ਜਿਹੜੀ MRI ਹੋਈ ਆ ਜੀ, ਉਹ 'ਚ ਡਾਕਟਰ ਕਹਿ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜਾਊਗੀ ਜਾਂ ਨਾ ਹੋ ਜਾਊਗੀ, ਵੀ ਇਹਨੂੰ 6 ਮਹੀਨੇ ਵੀ ਲੱਗ ਸਕਦੇ ਆ ਹੋਸ਼ ਆਉਣ ਨੂੰ, ਹੋ ਜੇ ਮਹੀਨੇ 'ਚ ਠੀਕ ਹੋ ਜੇ, ਵੀ ਕੋਈ ਜ਼ਿੰਮੇਵਾਰੀ ਨਹੀਂ ਜੀ ਹੈਗੀ। ਉਦੋਂ ਬਾਅਦ 'ਚ ਜਿਹੜੀ MRI ਫੇਰ ਹੋਈ ਆ ਜੀ, ਉਹ 'ਚ ਡਾਕਟਰ ਕਹਿੰਦੇ ਵੀਰੇ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਆ। ਵੀ ਜਿਹੜੇ ਫਿਰ ਸਾਨੂੰ ਪਰਸੋਂ ਰਾਤ ਨੂੰ ਜਿਹੜਾ ਫੋਨ ਆਇਆ ਜੀ, ਉਹ 'ਚ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂੰਹ ਰਾਹੀਂ ਨੱਕ ਰਾਹੀਂ ਆ ਰਹੇ ਨੇ, ਵੀ ਵੈਂਟੀ ਤੋਂ ਲਾਉਣੀ ਪੈਣੀ ਹੈ ਜੀ, ਵੀ ਹੁਣ ਅਸੀਂ ਇਹਨੂੰ ਹੋਰ ਵੇਟ ਨਹੀਂ ਕਰ ਸਕਦੇ ਹੈਗੇ। ਉਹ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ ਉਹਦੀ।
ਕਦੋਂ ਗਈ ਸੀ ਤੇ ਕਿੱਦਾਂ ਭੇਜਿਆ ਉਸ ਬੇਟੀ?
ਇਹ ਜੀ 22 ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੇ ਉਹ ਪੂਰਾ ਹੋ ਗਿਆ ਤੇ ਹੁਣ ਇਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ 'ਚ ਜਦੇ ਬਿਮਾਰ ਹੋ ਗਈ ਹੈ ਜੀ।
ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ?
ਸਾਡੀ ਜੀ ਮਤਲਬ 7 ਤਰੀਕ ਨੂੰ ਹੋਈ ਹੈ ਜੀ, 8 ਨੂੰ ਤਾਂ ਫਿਰ ਕਾਨਫਰੰਸ ਤੇ ਸਾਡੀ ਹੋ ਨਹੀਂ ਪਾਈ ਉਹਦੇ ਨਾਲ ਗੱਲ। ਹਾਂਜੀ, 7 ਤਰੀਕ ਨੂੰ ਗੱਲ ਹੋਈ ਹੈ ਸਾਡੇ।
ਬੇਟੀ ਨੂੰ ਜਦੋਂ ਭੇਜਿਆ, ਕਿਸੇ ਤਰ੍ਹਾਂ ਕੋਈ ਲੋਨ ਲਿੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਛ ਜ਼ਮੀਨ ਜਾਂ ਕੁਝ ਕਰਕੇ ਆਪਾਂ?
ਇੱਕ ਤਾਂ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ ਉਹ ਵੇਚੀ ਤੀ ਅਸੀਂ ਨੇ, ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਸੀ ਜੀ। ਵੈਸੇ ਤਾਂ ਜੀ ਸੋਚ ਰਹੀ ਸੀ, ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈ ਆ, ਤੂੰ ਸਟੱਡੀ ਕਰ, ਅਸੀਂ ਤੇਰੇ ਹੀਲ ਅਸੀਂ ਹੱਲ ਕਰਨੇ ਨੇ, ਅਸੀਂ ਕਿਵੇਂ ਮਰਜ਼ੀ ਕਰੀਏ, ਵੀ ਤੂੰ ਇਹ ਚੀਜ਼ ਨਾ ਸੋਚ, ਵੀ ਤੂੰ ਆਪਣੀ ਸਟੱਡੀ ਕਰਦੀ ਆ, ਸਟੱਡੀ ਕਰ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ ਹਾਂ, ਅਸੀਂ ਚਾਹੁੰਦੇ ਵੀ ਸਾਡੀ ਹੈਲਪ ਕੀਤੀ ਜਾਵੇ, ਅਸੀਂ ਡੈੱਡ ਬੋਡੀ ਹੈ ਜਿਹੜੀ ਉਹਨੂੰ ਇੰਡੀਆ ਲੈ ਕੇ ਆ ਸਕੀਏ।
ਹਲੇ ਜੀ ਤੁਹਾਡੀ ਸਿਸਟਰ ਨਾਲ ਕਦੋਂ ਤੁਹਾਡੀ ਗੱਲ ਹੋਈ ਸੀਗੀ? 5 ਨਵੰਬਰ ਨੂੰ ਉਹਦਾ ਬਰਥਡੇ ਵੀ ਸਤੰਬਰ ਦਾ।
ਉਹਦੇ ਗਿਰਨ ਤੋਂ ਪਹਿਲਾਂ ਹੀ ਹੋਈ ਆ, ਉਹ ਤੋਂ ਬਾਅਦ ਨਹੀਂ ਹੋਈ ਕਦੇ ਵੀ।
ਬਰਥਡੇ ਵਾਲੇ ਦਿਨ ਗੱਲ ਹੋਈ ਸੀਗੀ ਉਹਨਾਂ ਨਾਲ? ਹਾਂ, ਠੀਕ ਸੀਗੇ ਉਦੋਂ?
ਉਦੋਂ ਐਨ ਠੀਕ ਸੀਗੀ।
ਇਹ ਬਹੁਤ ਮੰਦਭਾਗਾ ਜੀ, ਪਰਿਵਾਰ ਦੇ ਲਈ ਵੀ, ਸਾਡੇ ਨਗਰ ਦੇ ਲਈ ਵੀ, ਕਿਉਂਕਿ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ, ਆਪਦੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਵਾਹ ਲੱਗਦੀ ਸੀ ਆਪਣੇ ਵਿੱਤ ਤੋਂ ਵੱਧ, ਜਿਵੇਂ ਦੱਸਿਆ ਨਾ ਗੁਰਪ੍ਰੀਤ ਸਿੰਘ ਜੀ ਨੇ ਵੀ ਕਰਜ਼ਾ, ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈ ਹੈ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟ ਲਈ ਬੱਚਾ ਐਲੀਜੀਬਲ ਹੋ ਗਿਆ ਸੀ, ਪਰ ਕੁਦਰਤ ਦੀ ਜਿਹੜੀ ਡਾਹ ਨਹੀਂ ਲਈ ਜਾ ਸਕੀ ਇਹ, ਕਿਉਂਕਿ ਹੁਣ ਅੱਜ ਉਸ ਬੱਚੇ ਨੇ ਪਰਿਵਾਰ ਦਾ ਸਹਾਰਾ ਬਣਨਾ ਸੀ। ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸਤੇ ਕਿ ਬੱਚਾ ਇਹਦੇ ਚੰਗੇ ਭਵਿੱਖ ਲਈ ਤੇ ਇਹ ਜਿਹੜਾ ਇੱਕ ਬੱਚੀ ਹੋਰ ਵੀ ਆ ਛੋਟੀ ਇਸ ਤੋਂ ਵੀ, ਉਹਦੇ ਵਾਸਤੇ ਵੀ ਬੱਚਾ ਜਿਹੜਾ ਜਾਂ ਇਹਨਾਂ ਦੇ ਵੀ ਬੁਢਾਪੇ ਦਾ ਸਹਾਰਾ ਬਣੂਗਾ। ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਵਿੱਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾ ਤੀ, ਪਰ ਜਿਹੜੇ ਇਹ ਮੰਦਭਾਗੀ ਘਟਨਾ ਨੇ ਪਰਿਵਾਰ ਤਾਂ ਝੰਜੋੜ ਕੇ ਰੱਖਿਆ ਹੀ ਰੱਖਿਆ, ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਹ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਹਾਂ NRI department India ਦਾ ਜਿਹੜਾ ਜਾਂ ਸਾਡੇ ਪੰਜਾਬ ਸਰਕਾਰ ਹੈ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਹਾਂ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ, ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਇਹ ਪੂਰੀ ਦੀ ਪੂਰੀ ਬਾਹ ਲਾਈ ਹੈ ਤੇ ਹੁਣ ਪਰਿਵਾਰ ਬੇਵਸ ਹੈ। ਇੱਕੋ ਇੱਕ ਬੇਨਤੀ ਹੈ NRI ਭਾਈਚਾਰੇ ਨੂੰ, ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਛੋਟੀ ਬੱਚੀ ਹੈ ਉਹਦਾ ਭਵਿੱਖ ਵੀ ਸੁਰੱਖਿਅਤ ਹੋਵੇ ਤੇ ਇਹਨਾਂ ਦਾ ਬੁਢਾਪੇ ਦੀ ਜਿਹੜੀ ਡੰਗੋਰੀ ਹੈ ਉਹ ਵੀ ਕੋਈ ਥੋੜ੍ਹੀ ਬਹੁਤੀ ਚੱਲਦੀ ਰਹਿ ਜਾਵੇ।
ਵੱਲੋਂ ਵੱਡਾ ਕਰਜ਼ਾ ਚੁੱਕ ਕੇ ਬੜੇ ਲਾਡਾਂ ਨਾਲ ਅਤੇ ਪਿਆਰਾਂ ਨਾਲ ਪਾਲੀ ਹੋਈ ਧੀ ਕੈਨੇਡਾ ਭੇਜੀ ਸੀ ਅਤੇ ਉੱਥੇ 2 ਸਾਲ ਤੋਂ ਪੜ੍ਹ ਰਹੀ ਸੀ, ਪਰ ਅਚਾਨਕ ਨਵਦੀਪ ਕੌਰ ਨੂੰ ਜਿਹੜਾ ਬ੍ਰੇਨ ਜਿਹੜਾ ਉਸਦਾ ਹੈਮਰ ਹੋ ਜਾਂਦਾ ਹੈ, ਹੈਮਰਜ ਕਾਰਨ, ਬ੍ਰੇਨ ਹੈਮਰਜ ਕਾਰਨ ਜਿਹੜੀ ਨਵਦੀਪ ਕੌਰ ਦੀ ਮੌਤ ਹੋ ਗਈ ਹੈ। ਤੇ ਇਸ ਦੇ ਚੱਲਦਿਆਂ ਜਦੋਂ ਇਹ ਦੁਖਦਾਇਕ ਸਮਾਚਾਰ ਮਾਪਿਆਂ ਨੂੰ ਪਤਾ ਲੱਗਿਆ ਤਾਂ ਪੂਰੇ ਪਿੰਡ ਵਿੱਚ ਹੈ ਜਿਹੜੀ ਸੋਗ ਦੀ ਲਹਿਰ ਆ ਹਿਰਦੇ ਵਲੰਦਰ ਕੇ ਰੱਖ ਰਹੀਆਂ ਨੇ ਕਿ ਜਿਹੜੇ ਬੜੇ ਸੁਪਨੇ ਲੈ ਕੇ ਵਿਦੇਸ਼ ਜਾਂਦੇ ਨੇ ਬੱਚੇ, ਉਹਨਾਂ ਨਾਲ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤਾਂ ਨਾਭਾ ਦੇ ਪਿੰਡ ਪਾਲੀਆਂ ਖੁਰਦ ਦੀ ਇਹ ਜਿਹੜੀ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਨਵਦੀਪ ਕੌਰ 2 ਸਾਲ ਪਹਿਲਾਂ ਕੈਨੇਡਾ ਦੇ ਬਰੈਂਪਟਨ ਵਿੱਚ ਜਿਹੜੀ ਆ ਪੜ੍ਹਨ ਗਈ ਸੀ, ਪਰ ਉੱਥੇ ਅਚਾਨਕ ਉਸ ਦੇ ਦਿਮਾਗ ਦੀ ਨਾੜੀ ਫਟਣ ਕਾਰਨ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਮੌਕੇ ਤੇ ਹੀ ਦੱਸਿਆ ਜਾ ਰਿਹਾ ਲੜਕੀ ਦੇ ਇਲਾਜ ਦੌਰਾਨ ਮੌਤ ਹੋਈ ਹੈ। ਤਾਂ ਇਸ ਘਟਨਾ ਦੇ ਕਾਰਨ ਪੂਰੇ ਇਲਾਕੇ ਵਿੱਚ ਅਤੇ ਪੂਰੇ ਪਰਿਵਾਰ ਵਿੱਚ ਸੋਗ ਦੀ ਲਹਿਰ ਬਣੀ ਹੋਈ ਹੈ। ਤਾਂ ਅੰਦਾਜ਼ਾ ਲਗਾ ਲਓ ਕਿ ਜਿਹੜੇ ਮਾਪੇ ਆਪਣਾ ਪੁੱਤ ਨੂੰ ਜਾਂ ਆਪਣੀ ਧੀ ਨੂੰ ਲੱਖਾਂ ਰੁਪਏ ਦਾ ਕਰਜ਼ਾ ਚੁੱਕ ਕੇ ਵਿਦੇਸ਼ ਭੇਜਦੇ ਨੇ ਤੇ ਚੰਗੇ ਸੁਪਨੇ ਦੀ ਆਸ ਉਮੀਦ ਕਰਦੇ ਆ ਕਿ ਚੰਗਾ ਸਾਡੇ ਬੱਚਿਆਂ ਦਾ ਭਵਿੱਖ ਬਣੇਗਾ, ਪਰ ਕਿਤੇ ਨਾ ਕਿਤੇ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ ਤਾਂ ਉਹ ਜ਼ਰੂਰ ਹਿਰਦੇ ਵਲੁੰਦਰ ਕੇ ਰੱਖ ਦਿੰਦੀਆਂ ਨੇ। ਤੇ ਨਵਦੀਪ ਕੌਰ ਦਾ ਪਰਿਵਾਰ ਪੂਰੇ ਸਦਮੇ 'ਚ ਹੈ ਤੇ ਇਸ ਦੇ ਚੱਲਦਿਆਂ ਹੀ ਪੂਰੇ ਸੋਗਮਈ ਲਹਿਰ ਹੈ ਜਿਹੜੀ ਪੂਰੇ ਇਲਾਕੇ ਵਿੱਚ ਬਣੀ ਹੋਈ ਹੈ। ਤਾਂ ਨਵਦੀਪ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਜਿਹੜੇ ਮੌਕੇ ਤੇ ਹਾਲਾਤ ਬਿਆਨ ਕੀਤੇ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਗੁਰਪ੍ਰੀਤ ਜੀ, ਕੀ ਹੋਇਆ, ਕਿੱਦਾਂ ਤੁਹਾਨੂੰ ਪਤਾ ਲੱਗਿਆ ਬੇਟੀ ਬਾਰੇ?
ਬੇਟੀ ਬਾਰੇ ਵੀਰ ਜੀ ਇੱਦਣ ਫੋਨ ਆਇਆ ਸੀ ਉਹਦਾ, ਕਾਨਫਰੰਸ ਤੇ ਲਾ ਰਹੀ ਸੀ ਸਾਨੂੰ, ਅਸੀਂ ਆਨਲਾਈਨ ਨਹੀਂ ਸੀ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲੇ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਵੀ ਉਹਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟ੍ਰੀਟਮੈਂਟ ਕੀਤਾ ਜੀ ਸਾਨੂੰ। ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ 3 ਵਾਰ ਰੁਕ ਚੁੱਕੀ ਹੈ ਜੀ। ਤੇ ਜੀ ਉਹ ਤੋਂ ਬਾਅਦ 'ਚ ਦੂਜੇ ਦਿਨ ਜਦ ਉਹਨੂੰ ਬੱਚੇ ਮਿਲਣ ਗਏ, ਉਹਨਾਂ ਨੂੰ ਪਛਾਣ ਰਹੀ ਸੀ ਜੀ, ਹਾਲਤ ਠੀਕ ਸੀ, ਮੂੰਹ 'ਚ ਪਾਇਪ ਪਏ ਤੇ ਉਹਦੇ ਕਰਕੇ ਬੋਲ ਨਹੀਂ ਤੀ ਪਾਉਂਦੀ ਹੈਗੀ ਜੀ। ਉਹ ਤੋਂ ਬਾਅਦ 'ਚ ਜੀ ਜਿਹੜੇ ਉਹਨਾਂ ਨੇ ਕਲਾਊਡ ਖੁਰਨ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਨ ਦਿੱਤੀ ਹੈ ਜੀ, ਉਹਦੇ ਨਾਲ ਜੀ ਉਹਦਾ ਵੀ ਜਿਹੜੀ ਬ੍ਰੇਨ ਦੀ ਨਾਲੀ ਸੀ ਉਹ ਫਟ ਗਈ ਜੀ। ਉਹ ਤੋਂ ਬਾਅਦ 'ਚ ਜੀ ਸਾਨੂੰ ਰਾਤ ਨੂੰ ਫੋਨ ਆਇਆ ਜੀ, ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ, ਵੀ 50-50 ਚਾਂਸ ਨੇ, ਵਿੱਚ ਕੋਈ ਚਾਂਸ ਨਹੀਂ ਹੈਗਾ ਜੀ, ਵੀ ਬਾਕੀ ਉਹ ਹੈ ਜੀ। ਉਹ 3 ਵਜੇ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ, ਕਹਿੰਦੇ ਵੀ ਆਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸ਼ 'ਚ ਨਹੀਂ ਡਾਕਟਰ ਕੁਛ ਵੀ ਕਹਿ ਸਕਦੇ ਵੀ। ਉਹ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਵੀ ਅਸੀਂ 72 ਘੰਟੇ ਦਾ ਕੁਛ ਨਹੀਂ ਕਹਿ ਸਕਦੇ ਜੀ ਇਹਦਾ। 72 ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜੀ। ਫਿਰ ਜਿਹੜੀ MRI ਹੋਈ ਆ ਜੀ, ਉਹ 'ਚ ਡਾਕਟਰ ਕਹਿ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜਾਊਗੀ ਜਾਂ ਨਾ ਹੋ ਜਾਊਗੀ, ਵੀ ਇਹਨੂੰ 6 ਮਹੀਨੇ ਵੀ ਲੱਗ ਸਕਦੇ ਆ ਹੋਸ਼ ਆਉਣ ਨੂੰ, ਹੋ ਜੇ ਮਹੀਨੇ 'ਚ ਠੀਕ ਹੋ ਜੇ, ਵੀ ਕੋਈ ਜ਼ਿੰਮੇਵਾਰੀ ਨਹੀਂ ਜੀ ਹੈਗੀ। ਉਦੋਂ ਬਾਅਦ 'ਚ ਜਿਹੜੀ MRI ਫੇਰ ਹੋਈ ਆ ਜੀ, ਉਹ 'ਚ ਡਾਕਟਰ ਕਹਿੰਦੇ ਵੀਰੇ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਆ ਵੀ ਜਿਹੜੇ ਫਿਰ ਸਾਨੂੰ ਪਰਸੋਂ ਰਾਤ ਨੂੰ ਜਿਹੜਾ ਫੋਨ ਆਇਆ ਜੀ, ਉਹ 'ਚ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂੰਹ ਰਾਹੀਂ ਨੱਕ ਰਾਹੀਂ ਆ ਰਹੇ ਨੇ, ਵੀ ਵੈਂਟੀ ਤੋਂ ਲਾਉਣੀ ਪੈਣੀ ਹੈ ਜੀ, ਵੀ ਹੁਣ ਅਸੀਂ ਇਹਨੂੰ ਹੋਰ ਵੇਟ ਨਹੀਂ ਕਰ ਸਕਦੇ ਹੈਗੇ। ਉਹ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ ਉਹਦੀ।
ਕਦੋਂ ਗਈ ਸੀ ਤੇ ਕਿੱਦਾਂ ਭੇਜਿਆ ਉਸ ਬੇਟੀ?
ਇਹ ਜੀ 22 ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੇ ਉਹ ਪੂਰਾ ਹੋ ਗਿਆ ਤੇ ਹੁਣ ਇਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ ਚ ਜਦੇ ਬਿਮਾਰ ਹੋ ਗਈ ਹੈ ਜੀ।
ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ?
ਸਾਡੀ ਜੀ ਮਤਲਬ 7 ਤਰੀਕ ਨੂੰ ਹੋਈ ਹੈ ਜੀ, 8 ਨੂੰ ਤਾਂ ਫਿਰ ਕਾਨਫਰੰਸ ਤੇ ਸਾਡੀ ਹੋ ਨਹੀਂ ਪਾਈ ਉਹਦੇ ਨਾਲ ਗੱਲ। ਹਾਂਜੀ, 7 ਤਰੀਕ ਨੂੰ ਗੱਲ ਹੋਈ ਹੈ ਸਾਡੀ।
ਬੇਟੀ ਨੂੰ ਜਦੋਂ ਭੇਜਿਆ, ਕਿਸੇ ਤਰ੍ਹਾਂ ਕੋਈ ਲੋਨ ਲਿੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਝ ਜ਼ਮੀਨ ਜਾਂ ਕੁਝ ਕਰਕੇ ਆਪਾਂ?
ਇੱਕ ਤਾਂ ਜੀ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ, ਉਹ ਵੇਚੀ ਤੀ ਅਸੀਂ ਨੇ। ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਸੀ ਜੀ। ਵੈਸੇ ਤਾਂ ਜੀ ਸੋਚ ਰਹੀ ਸੀ, ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈ ਆ, ਤੂੰ ਸਟੱਡੀ ਕਰ, ਅਸੀਂ ਤੇਰੇ ਹੀਲ ਅਸੀਂ ਹੱਲ ਕਰਨੇ ਨੇ, ਅਸੀਂ ਕਿਵੇਂ ਮਰਜ਼ੀ ਕਰੀਏ, ਵੀ ਤੂੰ ਇਹ ਚੀਜ਼ ਨਾ ਸੋਚ, ਵੀ ਤੂੰ ਆਪਣੀ ਸਟੱਡੀ ਕਰਦੀ ਆ, ਸਟੱਡੀ ਕਰ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ ਹਾਂ, ਅਸੀਂ ਚਾਹੁੰਦੇ ਵੀ ਸਾਡੀ ਹੈਲਪ ਕੀਤੀ ਜਾਵੇ, ਅਸੀਂ ਡੈੱਡ ਬੋਡੀ ਹੈ ਜਿਹੜੀ ਉਹਨੂੰ ਇੰਡੀਆ ਲੈ ਕੇ ਆ ਸਕੀਏ।
ਹਲੀਨ ਜੀ, ਤੁਹਾਡੀ ਸਿਸਟਰ ਨਾਲ ਕਦੋਂ ਤੁਹਾਡੀ ਗੱਲ ਹੋਈ ਸੀਗੀ? 5 ਨਵੰਬਰ ਨੂੰ ਉਹਦਾ ਬਰਥਡੇ ਵੀ ਸਤੰਬਰ ਦਾ।
ਉਹਦੇ ਗਿਰਨ ਤੋਂ ਪਹਿਲਾਂ ਹੀ ਹੋਈ ਆ, ਉਹ ਤੋਂ ਬਾਅਦ ਨਹੀਂ ਹੋਈ ਕਦੇ ਵੀ।
ਬਰਥਡੇ ਵਾਲੇ ਦਿਨ ਗੱਲ ਹੋਈ ਸੀਗੀ ਉਹਨਾਂ ਨਾਲ? ਠੀਕ ਸੀਗੇ ਉਦੋਂ?
ਉਦੋਂ ਐਨ ਠੀਕ ਸੀਗੀ।
ਇਹ ਬਹੁਤ ਮੰਦਭਾਗਾ ਜੀ, ਪਰਿਵਾਰ ਦੇ ਲਈ ਵੀ, ਸਾਡੇ ਨਗਰ ਦੇ ਲਈ ਵੀ, ਕਿਉਂਕਿ ਇੱਕ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ, ਆਪਦੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਵਾਹ ਲੱਗਦੀ ਸੀ ਆਪਣੇ ਵਿੱਤ ਤੋਂ ਵੱਧ, ਜਿਵੇਂ ਦੱਸਿਆ ਨਾ ਗੁਰਪ੍ਰੀਤ ਸਿੰਘ ਜੀ ਨੇ ਵੀ ਕਰਜ਼ਾ, ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈ ਹੈ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟ ਲਈ ਬੱਚਾ ਐਲੀਜੀਬਲ ਹੋ ਗਿਆ ਸੀ, ਪਰ ਕੁਦਰਤ ਦੀ ਜਿਹੜੀ ਡਾਹ ਨਹੀਂ ਲਈ ਜਾ ਸਕੀ ਇਹ, ਕਿਉਂਕਿ ਹੁਣ ਅੱਜ ਉਸ ਬੱਚੇ ਨੇ ਪਰਿਵਾਰ ਦਾ ਸਹਾਰਾ ਬਣਨਾ ਸੀ। ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸ ਤੇ ਕਿ ਬੱਚਾ ਇਹਦੇ ਚੰਗੇ ਭਵਿੱਖ ਲਈ ਤੇ ਇਹ ਜਿਹੜਾ ਇੱਕ ਬੱਚੀ ਹੋਰ ਵੀ ਆ ਛੋਟੀ ਇਸ ਤੋਂ ਵੀ, ਉਹਦੇ ਵਾਸਤੇ ਵੀ ਬੱਚਾ ਜਿਹੜਾ ਜਾਂ ਇਹਨਾਂ ਦੇ ਵੀ ਬੁਢਾਪੇ ਦਾ ਸਹਾਰਾ ਬਣੂਗਾ। ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਵਿੱਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾ ਤੀ, ਪਰ ਜਿਹੜੇ ਇਹ ਮੰਦਭਾਗੀ ਘਟਨਾ ਨੇ ਪਰਿਵਾਰ ਤਾਂ ਝੰਜੋੜ ਕੇ ਰੱਖਿਆ ਹੀ ਰੱਖਿਆ, ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਹ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਹਾਂ NRI department India ਦਾ ਜਿਹੜਾ ਜਾਂ ਸਾਡੀ ਪੰਜਾਬ ਸਰਕਾਰ ਹੈ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਹਾਂ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ, ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਇਹ ਪੂਰੀ ਦੀ ਪੂਰੀ ਵਾਹ ਲਾਈ ਹੈ ਤੇ ਹੁਣ ਪਰਿਵਾਰ ਬੇਵਸ ਹੈ। ਇੱਕੋ ਇੱਕ ਬੇਨਤੀ ਹੈ NRI ਭਾਈਚਾਰੇ ਨੂੰ, ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਛੋਟੀ ਬੱਚੀ ਹੈ ਉਹਦਾ ਭਵਿੱਖ ਵੀ ਸੁਰੱਖਿਅਤ ਹੋਵੇ।